ਪੰਜਵਾਂ ਬੈਗ ਨਾ ਕਰੇ, ਖਲੀ ਰਹਿਣ ਦੇ ਦਿੱਤੀ।
ਸਾਹ ਅਸੀਂ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ। ਸਾਰੇ ਨਗਰ ਨੇ, ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪਾਂਦੀਆਂ ਨੇ ਦੋ ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਵੈਨ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢੇ ਆ। ਔਰ ਜਦੋਂ ਇੱਥੇ ਪਹੁੰਚੇ ਆ, ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਵਿਲਕ ਰਹੇ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਹੈ ਵੀ ਅ, ਕਿਸੇ ਬੱਚੇ ਨੂੰ ਕੋਈ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਅ, ਰੱਬ ਦੇ ਹੋਣੀ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਿਅਤ ਬਾਹਰ ਕੱਢ ਲਏ ਗਏ ਜੀ।
ਕਿੰਨੀ ਉਮਰ ਦੇ ਬੱਚੇ ਸੀਗੇ ਵੈਨ?
ਬੱਚੇ ਅਲੱਗ-ਅਲੱਗ ਕਲਾਸਾਂ ਦੇ, ਕੋਈ ਅ, ਲਗਭਗ ਮੇਰੇ ਹਿਸਾਬ ਨਾਲ ਟੈਂਥ ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ। ਤੇ ਅ, ਜਿਹੜੇ ਸਾਰੇ ਬਾਹਰ ਸੀਸੇ ਭੰਨ ਕੇ ਕੱਢ ਲਿਆ, ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ।
ਡਰਾਈਵਰ ਵੀ ਵੈਨ ਦੇ ਵਿੱਚ ਹੀ ਸੀਗਾ?
ਹਾਂਜੀ ਜੀ, ਡਰਾਈਵਰ ਵੈਨ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਦਸਾ ਹੋਇਆ, ਉਹਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਅ, ਸਕੂਲ ਦੀਆਂ ਵੈਨਾਂ 'ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਸੀ, ਉਹ ਆ ਕੇ ਆਪਣੇ ਬੱਚਿਆਂ ਨੂੰ ਹੈਂਡਓਵਰ ਕਰਤਾ ਜੀ ਸਾਰਿਆਂ ਨੂੰ।